ਸਵਾਗਤ ਹੈ। ਗੱਲ ਕਰ ਲਈਏ ਚੋਰਾਂ ਦੀ, ਆਏ ਦਿਨ ਕੋਈ ਨਾ ਕੋਈ ਪਿੰਡਾਂ ਦੇ ਵਿੱਚੋਂ ਚੋਰੀ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਪਿੰਡ ਆਹਲ ਬੋਦਲਾ, ਜਿੱਥੇ ਕੁਝ ਬੀਤੇ ਦਿਨ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦੇ ਦਿੱਤਾ ਗਿਆ। ਪਰ ਜਿੱਥੋਂ ਤੱਕ ਅਸੀਂ ਆ ਕੇ ਪਹਿਲਾਂ ਦੁਕਾਨ ਮਾਲਕ ਨਾਲ ਗੱਲ ਕੀਤੀ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਅਸੀਂ ਪੜਤਾਲ ਤਾਂ ਬਹੁਤ ਕੀਤੀ ਹੈ ਤੇ ਅਸੀਂ ਸਾਨੂੰ ਚੋਰ ਨਹੀਂ ਮਿਲਿਆ। ਜਦ ਚੋਰ ਮਿਲਦਾ ਤਾਂ ਅਸੀਂ ਉਹਦੇ ਤੇ ਬਣਦੀ ਕਾਰਵਾਈ ਵੀ ਕਰਵਾਵਾਂਗੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਈਏ, ਪਿੱਛੇ ਕੈਮਰਾਮੈਨ ਨੂੰ ਕਹਾਂਗਾ ਵੀ ਪ੍ਰਸ਼ਾਸਨ ਨੂੰ ਵੀ ਜਿਹੜੀ ਅਪੀਲ ਹੈ ਵੀ ਇਹ ਜਿਹੜਾ ਗਰੀਬੀ ਦਾ ਕੰਮ ਕਰਨਾ ਕਿਰਤ ਹੈ, ਪਰ ਕਿਰਤ ਦੇ ਵਿੱਚੋਂ ਜੇਕਰ ਕੋਈ ਸਮਾਨ ਚੋਰੀ ਹੋ ਜਾਂਦਾ, ਚੋਰੀ ਦੇ ਨਾਲ ਦੇ ਨਾਲ ਇਹ ਵੀ ਜਦੋਂ ਬੰਦੇ ਦਾ ਰੁਜ਼ਗਾਰ ਖੜ ਜਾਂਦਾ, ਰੋਟੀ ਖੜ ਜਾਂਦੀ ਹੈ, ਉਹਦੇ ਦਿਲ ਤੇ ਕੀ ਬੀਤਦੀ ਹੈ। ਆਓ ਆਪਾਂ ਇਸ ਪੀੜਤ ਕਿਸਾਨ ਦੂਜੇ ਨਾਲ, ਦੁਕਾਨਦਾਰ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਤੇ ਉਹਨਾਂ ਦੇ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਈਏ ਅੰਦਰ ਦੀਆਂ ਵੀ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾ ਦੇਣ। ਨਾਮ ਤੁਹਾਡਾ?
ਚੰਨਾ ਸਿੰਘ ਜੀ, ਆਪਣਾ ਪਿੰਡ ਆਹਲ ਬੋਦਲਾ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਆਹਲ ਬੋਦਲਾ। ਇਹ ਕੀ ਗੱਲਬਾਤ ਹੋਈ ਹੈ ਜਿਹੜਾ ਤੁਸੀਂ ਕਹਿ ਰਹੇ ਬੀਤੇ ਦਿਨ ਚੋਰੀ ਹੋ ਗਈ ਸਾਡੀ?
ਆ ਹੁਣ ਇੱਕ ਇੱਕ ਬੀਤੇ ਦਿਨ ਕੁਛ ਟਾਈਮ ਹੈਗਾ ਸੀ, ਇੱਥੇ ਗ੍ਰਾਈਂਡਰ ਪਿਆ ਸੀ ਬਾਹਰ।
ਅੱਛਾ।
ਮੈਂ ਦੁਕਾਨ ਇੱਥੋਂ ਰੋਇਆ ਮੈਂ ਵਧਾਈ ਨਹੀਂ ਹੈਗੀ, ਨਾਲ ਹੀ ਮੇਰਾ ਪਿੱਛੇ ਘਰ ਹੈ। ਮੈਂ ਰੋਟੀ ਖਾਣ ਗਿਆ, ਬਸ ਪੰਦਰਾਂ ਮਿੰਟਾਂ ਬਾਅਦ ਆਇਆ ਤੇ ਮੇਰਾ ਗ੍ਰਾਈਂਡਰ ਬਾਹਰ ਹੀ ਪਿਆ ਸੀ, ਨਾਲ ਮੈਂ ਚੁੱਕ ਕੇ ਲੈ ਗਏ ਵੀਹ ਹਜ਼ਾਰ ਦੇ ਲਗਭਗ।
ਹੂੰ ਹੂੰ
ਅੱਗੇ ਵੀ ਮੇਰੀ ਪਹਿਲਾਂ ਵੀ ਦੋ ਡਰਿੱਲਾਂ ਚੁੱਕ ਚੁੱਕ ਗਈਆਂ ਨੇ, ਇੱਕ ਮੇਰੇ ਟਰੈਕਟਰ ਦੀ ਬੈਟਰੀ ਲੈ ਗਈ ਸੀਗੀ।
ਹਾਂ, ਜਦੋਂ ਤੁਸੀਂ ਕਹਿ ਰਹੇ ਪਹਿਲਾਂ ਵੀ ਟਰੈਕਟਰ ਦੀ ਬੈਟਰੀ ਲੱਥੀ, ਉਦੋਂ ਕੋਈ ਪ੍ਰਸ਼ਾਸਨ ਨੂੰ ਗੱਲਬਾਤ ਕੀਤੀ?
ਮੈਂ ਦਰਖਾਸਤ ਦੇ ਕੇ ਆਇਆ ਜੀ, ਬਸ ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ।
ਠੀਕ ਹੈ। ਤੇ ਜਿਹੜਾ ਹੁਣ ਤੁਹਾਡਾ ਗ੍ਰਾਈਂਡਰ ਚਕਿੱਚਾ, ਇਹਦੇ ਤੋਂ ਇਲਾਵਾ ਵੀ ਕੋਈ ਸਮਾਨ ਚਕਿੱਚਾ ਹੈ?
ਅੱਗੇ ਇਹ ਤੋਂ ਇਲਾਵਾ ਜੀ ਇੱਕ ਸਾਡੀ ਨਾਲ ਚੱਕੀ ਹੈਗੀ ਹੈ ਥੋੜ੍ਹਾ ਜਿਹਾ ਵੀ ਦੂਰੀ ਤੇ, ਉਹਦੇ ਸਾਡੀ ਰਾਤ ਨੂੰ ਸੱਤ ਅੱਠ ਗੰਢਾਂ ਚੋ ਗਈਆਂ ਸ਼ਟਰ ਤੋੜ ਕੇ।
ਅੱਛਾ। ਉਹ ਜੇ ਜਿਹੜੇ ਤੁਸੀਂ ਗੰਢਾਂ ਦੀ ਵੀ ਗੱਲ ਕਰਦੇ, ਅੱਜ ਤੱਕ ਕੋਈ ਚੋਰ ਦਾ ਜਿਹੜਾ ਤੁਹਾਡੇ ਕੋਈ ਨਿਗਾਹ ਦੇ ਵਿੱਚ ਹੋਵੇ ਜਾਂ ਚੱਕੀ ਹੋਵੇ?
ਨਹੀਂ ਜੀ, ਕੋਈ ਕੋਈ ਨਹੀਂ ਜੀ ਆਇਆ ਜੀ।
ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਜਿਹੜਾ ਬਿਜ਼ਨਸ ਹੈ, ਬਿਜ਼ਨਸ ਦੇ ਵਿੱਚ ਬਿਜ਼ੀ ਰਹਿਣ ਦੇ ਕਾਰਨ ਜਿਹੜਾ ਚੋਰਾਂ ਦੀ ਪੜਤਾਲ, ਆਪਣੇ ਵੱਲੋਂ ਤੁਸੀਂ ਚੋਰਾਂ ਦੀ ਪੜਤਾਲ ਕੀਤੀ ਸੀ?
ਬਹੁਤ ਜ਼ਿਆਦਾ ਕੀਤੀ ਅਸੀਂ ਕਿ ਸ਼ਾਇਦ ਕੋਈ ਸੱਜਣ ਬੰਦਾ ਲੈ ਗਿਆ ਹੋਊਗਾ, ਸਾਰਿਆਂ ਨੂੰ ਪੁੱਛਣ ਤੇ ਕੋਈ ਨਹੀਂ ਬਈ ਕਿਧਰੋਂ ਮਿਲਿਆ।
ਹਾਂ ਜਦੋਂ ਚੋਰਾਂ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤਾ, ਆਪਦੇ ਜਿਹੜੇ ਸੱਜਣ ਬੰਦੇ ਆਉਂਦੇ ਸੀ, ਦੁਕਾਨਦਾਰ ਦੇ ਵਿੱਚ ਆਉਂਦੇ ਸੀ, ਸਮਾਨ ਲੈ ਜਾਂਦੇ ਸੀ, ਉਹਨਾਂ ਕੋਲ ਵੀ ਇਹਨਾਂ ਨੇ ਪੁੱਛ-ਦੱਸ ਕੀਤੀ। ਫਿਲਹਾਲ ਇਹਨਾਂ ਦਾ ਸਮਾਨ ਹਾਲੇ ਤੱਕ ਨਹੀਂ ਮਿਲਿਆ। ਇਹ ਵੀਡੀਓ ਨੂੰ ਇੰਨੀ ਸ਼ੇਅਰ ਕਰ ਦਿਓ ਕਿ ਚੋਰਾਂ ਤੱਕ ਵੀ ਪਹੁੰਚੇ, ਪ੍ਰਸ਼ਾਸਨ ਤੱਕ ਵੀ ਪਹੁੰਚੇ ਤੇ ਜਿਹੜਾ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ। ਆਏ ਦਿਨ ਕੋਈ ਨਾ ਕੋਈ ਪਿੰਡ ਦਾ ਵਿੱਚੋਂ ਵਾਰਦਾਤ ਚੋਰੀ ਦੀ ਸਾਹਮਣੇ ਆਉਂਦੀ ਆ।
ਪਹਿਲਾਂ ਜੀ ਦੋ ਡਰਿੱਲਾਂ ਚੋ ਗਈਆਂ ਇੱਥੇ ਸੀਗੀਆਂ, ਦੋ ਡਰਿੱਲਾਂ ਪਈਆਂ ਸੀਗੀਆਂ, ਉਹ ਚੱਕੀਆਂ ਗਈਆਂ।
ਹਾਂ
ਉਦੋਂ ਇੱਕ ਸੱਤ ਅੱਠ ਮਹੀਨੇ ਦੇ ਕਰੀਬ ਪਹਿਲਾਂ ਟਰੈਕਟਰ ਸੀਗਾ, ਉਹਦੀ ਬੈਟਰੀ ਲੈ ਗਈ ਇੱਥੋਂ ਹੀ। ਇਹ ਹੁਣ ਗ੍ਰਾਈਂਡਰ ਦੇ
ਕਿਹੜੀ ਜਗ੍ਹਾ ਤੁਸੀਂ ਆ ਕੇ ਲੋਕੇਸ਼ਨ ਦਿਖਾ ਦਿਓ ਮਾੜੀ ਜੀ।
ਐਸੇ ਜਗ੍ਹਾ ਤੇ ਖੜਾ ਸੀ ਟਰੈਕਟਰ?
ਟਰੈਕਟਰ ਇੱਥੇ ਖੜਾ ਸੀ ਜੀ।
ਹਾਂ।
ਰਾਤ ਨੂੰ ਇੱਕ ਵਜੇ ਹੋਈ ਸੀਗੀ ਤੇ ਉਹਦੀ ਬੈਟਰੀ ਲਾਲ ਗਏ ਸੀ, ਨਵੀਂ ਬੈਟਰੀ ਸੀਗੀ।
ਹੂੰ
ਉਦੋਂ ਬਾਅਦ ਅੰਦਰ ਦੋ ਡਰਿੱਲਾਂ ਰੱਖੀਆਂ ਸੀਗੀਆਂ,
ਹੂੰ
ਉਹ ਹੀ ਚੱਕ ਕੇ ਲੈ ਗਏ।
ਠੀਕ ਹੈ। ਹੁਣ ਜੇਕਰ ਮੰਨ ਲਓ ਚੋਰ ਹੈ, ਕਿਤੇ ਨਾ ਕਿਤੇ ਤੁਹਾਨੂੰ ਸੁਰਾਖ ਮਿਲਦਾ ਹੈ, ਪਿੰਨਕ ਮਿਲਦੀ ਹੈ, ਉਹਦੀ ਕੀ ਮੰਗ ਚਾਹੁੰਦੇ ਪ੍ਰਸ਼ਾਸਨ ਸਰਕਾਰ?
ਹਾਂਜੀ। ਬਸ ਪ੍ਰਸ਼ਾਸਨ ਨੇ ਕਹਿੰਦਾ ਸਾਡਾ ਸਮਾਨ ਮੋੜਿਆ ਜਾਵੇ, ਜੋ ਵੀ ਹੈਗੀ ਬਣਦੀ ਪੈਰਵਾਈ ਉਹਨਾਂ ਦੇ ਕਰਨ।
ਜਿਸ ਤਰ੍ਹਾਂ ਅ, ਪੀੜਤ ਦੁਕਾਨਦਾਰ ਨੇ ਦੱਸਿਆ ਕਿ ਇਸ ਟਾਈਮ ਉਹਦਾ ਕੰਮ ਜਿਹੜਾ ਸੀਜ਼ਨ ਦਾ ਸਮਾਂ ਸੀਗਾ, ਤੁਸੀਂ ਬੈਕ ਸਾਈਡ ਤੇ ਵੇਖ ਸਕਦੇ ਹੋ, ਕੰਮ ਕਰ ਰਿਹਾ ਸੀਗਾ, ਉਤੋਂ ਜਿਵੇਂ ਕਿ ਝੋਨੇ ਦੀ ਵਾਢੀ ਚੱਲਣੀ ਹੈ, ਕੰਮ ਕਰ ਰਿਹਾ, ਪਰ ਇਸ ਟਾਈਮ ਦੀ ਗੱਲ ਕਰ ਰਹੀਏ ਅ, ਜਿਹੜਾ ਸਮਾਨ ਹੈ ਅ, ਨਹੀਂ ਹੈਗਾ, ਵਾਂਝਾ ਬੈਠਾ ਸਵੇਰ ਦਾ। ਤੁਸੀਂ ਇਸੇ ਤਰ੍ਹਾਂ ਹੀ ਬੈਠੇ ਹੋ?
ਬਸ ਇਸ ਤਰ੍ਹਾਂ ਹੀ।
ਅ, ਸਮਾਨ ਨਾ ਹੋਣ ਕਾਰਨ ਹੀ ਕੰਮ ਕਰ
ਹੋਰ ਨਾ ਹੁਣ ਪੱਚੀ ਸੌ ਦਾ ਗ੍ਰਾਈਂਡਰ ਹੈ ਜੀ, ਅੱਠ ਸੌ ਦੀ ਤਾਰ ਲਾਈ ਹੈ ਉਹਨੂੰ, ਨਾਲ ਬਲੇਡ ਨਵੇਂ ਨੇ ਲੱਗਿਆ ਹੋਇਆ।
ਹੂੰ
ਹਰੇ ਰੰਗ ਦਾ ਗ੍ਰਾਈਂਡਰ ਹੈ ਜੀ, ਕਾਲੀ ਤਾਰ ਹੈ ਉਹਨੂੰ ਪਾਈ।
ਅ, ਤੁਹਾਨੂੰ ਦੱਸ ਦਈਏ, ਕੈਮਰਾਮੈਨ ਨੂੰ ਕਹੂੰਗਾ ਸਾਰਾ ਜਿਹੜਾ ਅ, ਕੰਮ ਕਰਨਾ ਸੀਗਾ ਅ, ਦਿਖਾ ਦੇਣ ਵੀ ਜਿਹੜਾ ਸਮਾਨ ਚੋਰੀ ਹੋਣ ਤੋਂ ਬਾਅਦ ਇਹ ਦੁਕਾਨਦਾਰ ਜਿਹੜਾ ਪਰੇਸ਼ਾਨ ਹੋ ਕੇ ਦੁਕਾਨ ਤੇ ਜਦੋਂ ਅਸੀਂ ਆਏ ਤਾਂ ਗੱਲਬਾਤ ਕੀਤੀ ਤਾਂ ਕਹਿੰਦੇ ਵੀ ਸਾਨੂੰ ਪਰੇਸ਼ਾਨੀ ਆ, ਮੈਂ ਤਾਂ ਨਹੀਂ ਕੰਮ ਕਰ ਰਿਹਾ ਕਿ ਮੇਰੇ ਕੋਲ ਸਮਾਨ ਹੈ ਨਹੀਂ, ਮੇਰਾ ਚੋਰੀ ਹੋ ਗਿਆ। ਅ, ਤੁਹਾਨੂੰ ਦੱਸ ਦਈਏ, ਚੋਰੀ ਹੋਣ ਤੋਂ ਬਾਅਦ ਅ, ਜਦੋਂ ਨਸ-